ਪਾਵਨ ਬਾਣੀ ਵਿਚਾਰ ਔਰ ਗੁਰ ਇਤਿਹਾਸ ਨਾਲ ਜੁੜੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਪਾਤਸ਼ਾਹ, ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਉਪਦੇਸ਼ ਦੁਆਰਾ ਸੰਗਤਾਂ ਨੂੰ ਤਾਰਦੇ ਹੋਏ ਦੇਸ਼ ਵਿਦੇਸ਼ਾਂ ਵਿੱਚ ਜਾ ਕਰਕੇ ਗੁਰੂ ਪਾਤਸ਼ਾਹ ਜੀ ਨੇ ਅਨੇਕ ਸਿੱਖ ਸੰਗਤਾਂ ਨੂੰ ਗੁਰਮਤਿ ਦੇ ਉਪਦੇਸ਼ ਬਖਸ਼ਿਸ਼ ਕਰਕੇ ਸਭ ਦਾ ਪਾਰ ਉਤਾਰਾ ਕੀਤਾ। ਔਰ ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੇ ਘਰੋਂ ਅਨੇਕ ਗੁਰਸਿੱਖ ਪਹਿਲਾਂ ਤੋਂ ਜੋ ਜੁੜੇ ਹੋਏ ਸਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਕਾਲ ਪੁਰਖ ਦੇ ਘਰ ਨਾਲ। ਇਸੇ ਤਰ੍ਹਾਂ ਭਾਈ ਜੈਤਾ ਜੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੀਸ ਲੈ ਕਰਕੇ ਅਨੰਦਪੁਰ ਸਾਹਿਬ ਪਹੁੰਚਦੇ ਹਨ, ਉਸ ਤੋਂ ਉਪਰੰਤ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਬਾਬਾ ਜੀਵਨ ਸਿੰਘ ਜੀ ਬਖਸ਼ਿਸ਼ ਕਰਦੇ ਹਨ। ਭਾਈ ਜੈਤਾ ਜੀ ਉਹ ਮਹਾਨ ਸੂਰਵੀਰ ਤੇ ਯੋਧੇ ਸਨ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਸੀਸ ਨੂੰ ਚੁੱਕ ਕੇ ਲੰਮੇ ਤੇ ਵਿਖੜੇ ਪੈਂਡਿਆਂ ਦਾ ਸਫ਼ਰ ਤੈਅ ਕਰਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਾ ਕੇ ਰੰਗ ਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਹਾਸਲ ਕੀਤਾ। ਭਾਈ ਜੈਤਾ ਜੀ ਦਾ ਜਨਮ ਗੁਰੂ ਘਰ ਦੇ ਪ੍ਰੀਤਵਾਨ ਪਰਿਵਾਰ ਭਾਈ ਸਦਾਨੰਦ ਦੇ ਘਰ, ਇਹਨਾਂ ਦਾ ਮਾਤਾ ਲਾਜਵੰਤੀ ਪ੍ਰੇਮੋ ਜੀ ਦੇ ਕੁੱਖੋਂ ਭਾਈ ਜੈਤਾ ਜੀ ਦਾ ਜਨਮ ਹੋਇਆ। 2 ਸਤੰਬਰ 1661 ਈਸਵੀ ਦੇ ਵਿੱਚ ਪਿੰਡ ਗੰਗੋ ਮਹਲ ਰਮਦਾਸ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਅਸਲ ਵਿੱਚ ਬਾਬਾ ਬੁੱਢਾ ਜੀ ਦੇ ਜਨਮ ਅਸਥਾਨ ਕੱਥੂ ਨੰਗਲ ਵਿੱਚੋਂ ਗਏ ਬਜ਼ੁਰਗਾਂ ਨੇ ਗੰਗੋ ਮਹਲ ਦੇ ਰਮਦਾਸ ਨਗਰ ਵਸਾਏ। ਭਾਈ ਜੈਤਾ ਜੀ ਦੇ ਵਡੇਰਿਆਂ ਵਿੱਚੋਂ ਭਾਈ ਕਲਿਆਣ ਜੀ ਕੱਥੂ ਨੰਗਲ ਛੱਡ ਕੇ ਗੰਗੋ ਮਹਲ ਆ ਕੇ ਵਸ ਗਏ ਸਨ। ਭਾਈ ਕਲਿਆਣ ਜੀ ਦੇ ਪੁੱਤਰ ਸੁਖਭਾਨ ਹੋਏ ਅਤੇ ਸੁਖਭਾਨ ਦਾ ਪੁੱਤਰ ਜਸਭਾਨ ਹੋਇਆ। ਜਸਭਾਨ ਦੇ ਦੋ ਪੁੱਤਰ ਹੋਏ, ਭਾਈ ਆਗਿਆ ਜੀ ਤੇ ਭਾਈ ਸਦਾਨੰਦ ਜੀ। ਇਹ ਸਾਰਾ ਪਰਿਵਾਰ ਗੁਰੂ ਨਾਨਕ ਪਾਤਸ਼ਾਹ ਦੇ ਸਿੱਖੀ ਨਾਲ ਜੁੜਿਆ ਹੋਇਆ ਸੀ ਪਹਿਲਾਂ ਤੋਂ ਹੀ। ਇਹਨਾਂ ਦਾ ਮੁੱਢ ਹੀ ਸਿੱਖੀ ਦੇ ਵਿੱਚੋਂ ਆਇਆ ਹੈ। ਮੁੱਢ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਨਾਲ ਜੁੜਿਆ ਹੋਇਆ ਇਹ ਪਰਿਵਾਰ ਹੈ, ਰੰਗ ਰੇਟੇ ਪਰਿਵਾਰ।
ਇਸ ਲਈ ਇਹ ਸਾਰਾ ਪਰਿਵਾਰ ਗੁਰਸਿੱਖੀ ਮਾਰਗ ਨਾਲ ਪੀੜ੍ਹੀ ਦਰ ਪੀੜ੍ਹੀ ਜੁੜਿਆ ਆ ਰਿਹਾ ਹੈ। ਪਰ ਹੁਣ ਤਾਂ ਲੋਕਾਂ ਨੂੰ ਪਤਾ ਨਹੀਂ ਹੈ ਨਾ ਇਤਿਹਾਸ ਦਾ। ਇਹਨਾਂ ਲੋਕਾਂ ਨੂੰ, ਗਰੀਬੜਿਆਂ ਨੂੰ, ਵਿਚਾਰਿਆਂ ਨੂੰ ਕੋਈ ਇਤਿਹਾਸ ਦੱਸਦਾ ਨਹੀਂ, ਨਾ ਹੀ ਪੜ੍ਹਦੇ ਹਨ, ਨਾ ਹੀ ਉਪਰਾਲਾ ਕਰਦੇ ਹਨ ਵੀ ਅਸੀਂ ਆਪਣਾ ਇਤਿਹਾਸ ਪੜ੍ਹੀਏ ਕੀ ਹੈ। ਕਿਉਂਕਿ ਇਹ ਤਾਂ ਸਿਰਫ ਖੁਰਲੀਆਂ ਤੇ ਤਾਂ ਜਾਂ ਫਿਰ ਕਹੀਆਂ ਚਲਾਉਣ ਜੋਗਰੇ ਰਹਿ ਗਏ। ਇਹਨਾਂ ਨੂੰ ਆਪਣੇ ਆਪ ਦਾ, ਸਾਡਾ ਜੋ ਗੁਰਸਿੱਖੀ ਹੈ ਉਸ ਬਾਰੇ ਇਹਨਾਂ ਨੂੰ ਬਿਲਕੁਲ ਹੀ ਨਹੀਂ ਪਤਾ। ਅਗਾਂਹ ਤੋਂ ਅਗਾਂਹ ਬੱਚਿਆਂ ਨੂੰ ਵੀ ਨਹੀਂ ਪਤਾ। ਬੱਚੇ ਵੀ ਹੁਣ ਅੱਜ ਕੱਲ੍ਹ ਸਿੱਖੀ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਨੇ। ਜਦੋਂ ਆਪਣੇ ਇਤਿਹਾਸ ਦਾ ਹੀ ਆਪਾਂ ਨੂੰ ਨਹੀਂ ਪਤਾ ਤਾਂ ਫਿਰ ਆਪਾਂ ਸਿੱਖੀ ਤੋਂ ਹੀ ਦੂਰ ਹੋ ਕੇ ਜਾਵਾਂਗੇ। ਇਸ ਲਈ ਪੀੜ੍ਹੀ ਦਰ ਪੀੜ੍ਹੀ ਜੁੜਿਆ ਆ ਰਿਹਾ ਹੈ ਇਹ ਰੰਗ ਰੇਟਾ ਪਰਿਵਾਰ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੂੰ ਸ਼ਹੀਦ ਕਰਨ ਤੋਂ ਬਾਅਦ ਹੁਕੂਮਤ ਵੱਲੋਂ ਉਹਨਾਂ ਦੇ ਸੀਸ ਤੇ ਧੜ ਨੂੰ ਬੇਅਦਬੀ ਕਰਨ ਦੇ ਲਈ ਦਿੱਲੀ ਦੇ ਚਾਂਦਨੀ ਚੌਂਕ ਵਾਲੀ ਥਾਂ ਤੇ ਹੀ ਰਹਿਣ ਦਾ ਸਖਤ ਹੁਕਮ ਕੀਤਾ ਗਿਆ ਸੀ। ਪਰ ਗੁਰੂ ਕੇ ਸਿੰਘਾਂ ਨੇ ਗੁਰੂ ਪਾਤਸ਼ਾਹ ਦੇ ਘਰੋਂ ਇਸ ਹੁਕਮ ਦੀ ਕੋਈ ਪਰਵਾਹ ਨਾ ਕੀਤੀ। ਭਾਈ ਜੈਤਾ ਜੀ ਨੇ ਆਪਣੇ ਕੁਝ ਹੋਰ ਸਾਥੀ ਸਿੱਖਾਂ ਸਮੇਤ ਭਾਈ ਲੱਖੀ ਸ਼ਾਹ ਜੀ ਵੰਜਾਰਾ, ਭਾਈ ਊਦਾ ਜੀ ਤੇ ਭਾਈ ਨਾਨੂ ਜੀ ਦੀ ਸਹਾਇਤਾ ਨਾਲ ਰਾਤ ਦੇ ਹਨੇਰੇ ਵਿੱਚ ਸਤਕਾਰ ਸਹਿਤ ਗੁਰੂ ਸਾਹਿਬ ਜੀ ਦੇ ਸੀਸ ਨੂੰ ਚੁੱਕ ਕੇ ਇੱਕ ਬਸਤਰ ਤੇ ਸੰਭਾਲ ਲਿਆ ਅਤੇ ਪੈਂਡੇ ਦਰ ਪੈਂਡਾ ਕਰਦੇ ਹੋਏ, ਵਿਖੜੇ ਪੈਂਡੇ ਤੈਅ ਕਰਦੇ ਹੋਏ ਚੱਕ ਨਾਨਕੀ ਸ੍ਰੀ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ। ਹੁਣ ਉਕਤ ਅਨੁਸਾਰ ਦੂਜੇ ਪਾਸੇ ਗੁਰੂ ਸਾਹਿਬ ਜੀ ਦੇ ਧੜ ਸਰੀਰ ਦਾ ਭਾਈ ਲੱਖੀ ਸਾਹਿਬ ਵੰਜਾਰਾ ਨੇ ਬੜੇ ਹੀ ਸਤਕਾਰ ਸਹਿਤ ਅਗਨ ਭੇਟ ਕਰਕੇ ਸੰਸਕਾਰ ਕਰ ਦਿੱਤਾ ਸੀ। ਭਾਈ ਜੈਤਾ ਜੀ ਆਮ ਰਸਤਿਆਂ ਨੂੰ ਛੱਡ ਕੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਗਏ। ਆਮ ਰਸਤਾ ਜਿਹੜਾ ਸੀ ਉਹ ਰਸਤੇ ਤੇ ਨਹੀਂ ਪਏ, ਉਲਟ ਪੁਲਟ ਰਸਤੇ ਵਿੱਚ ਪੈ ਗਏ, ਜੰਗਲਾਂ ਵਿੱਚ ਦੀ ਹੁੰਦੇ ਹੁੰਦੇ ਗਏ। ਜਿੱਧਰ ਜਿੱਧਰ ਗੁਰੂ ਸਾਹਿਬ ਜੀ ਲੈ ਕੇ ਗਏ ਉਹਨਾਂ ਨੂੰ, ਉਧਰ ਉਧਰ ਹੀ ਚਲੇ ਗਏ। ਲੁਕ ਛਿਪ ਕੇ ਲੰਮੇ ਤੋਂ ਲੰਮੇ ਜੋਖਸ ਭਰੇ ਪੈਂਡਿਆਂ ਦਾ ਸਫ਼ਰ ਤੈਅ ਕਰਦੇ ਹੋਏ ਦਿੱਲੀ ਤੋਂ ਬਾਗਪਤ, ਰਤਾਵੜੀ, ਅੰਬਾਲਾ, ਨਾਭਾ ਰਾਹੀਂ ਸ੍ਰੀ ਕੀਰਤਪੁਰ ਸਾਹਿਬ ਜਾ ਪਹੁੰਚੇ। ਇੱਥੇ ਸ੍ਰੀ ਗੁਰੂ ਗੋਬਿੰਦ ਰਾਏ ਜੀ ਪਹਿਲਾਂ ਹੀ ਪਰਿਵਾਰ ਸਮੇਤ, ਸਿੱਖ ਸੰਗਤ ਸਮੇਤ ਪਹੁੰਚ ਚੁੱਕੇ ਸਨ। ਪਤਾ ਲੱਗਿਆ ਜਦੋਂ ਭਾਈ ਜੈਤਾ ਜੀ ਆ ਰਹੇ ਹਨ, ਪਿਤਾ ਜੀ ਦੀ ਸੀਸ ਲੈ ਕਰਕੇ ਆ ਰਹੇ ਹਨ।
ਪਿਤਾ ਗੁਰੂ ਸਾਹਿਬ ਜੀ ਦੇ ਸੀਸ ਦੇ ਦਰਸ਼ਨ ਕਰਨ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਭਾਈ ਜੈਤਾ ਜੀ ਨੂੰ ਆਪਣੀ ਛਾਤੀ ਨਾਲ ਲਗਾਇਆ ਤੇ ਬਚਨ ਉਚਾਰੇ, ਰੰਗ ਰੇਟੇ ਗੁਰੂ ਕੇ ਬੇਟੇ ਭਾਈ ਜੈਤਾ ਜੀ। ਫਿਰ ਇੱਕ ਵਿਸਾਖ 1756 ਬਿਕਰਮੀ 1699 ਈਸਵੀ ਦੀ ਵਿਸਾਖੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਸੋਂ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਜੀ ਬਣ ਗਏ। ਆਪ ਜੀ ਦੀ ਸ਼ਖਸੀਅਤ ਵਿੱਚ ਯੁੱਧ ਕਲਾ ਤੇ ਦਾ ਪੇਚ ਬੇਸ਼ੁਮਾਰ ਸਨ ਉਹਨਾਂ ਦੇ। ਭਾਈ ਜੈਤਾ ਜੀ ਨੇ ਬਚਪਨ ਵਿੱਚ ਹੀ ਘੋੜ ਸਵਾਰ, ਨੇਜੇਬਾਜੀ, ਤਲਵਾਰਬਾਜੀ ਦੀ ਮਹਾਰਤ ਹਾਸਲ ਕੀਤੀ ਹੋਈ ਸੀ। ਆਪਣੇ ਵੱਡ ਵਡੇਰਿਆਂ ਤੋਂ ਹੀ ਇਹ ਸਿੱਖੀ ਉਹਨਾਂ ਦੇ ਘਰ ਵਿੱਚ ਸੀ ਤੇ ਸ਼ਸਤਰ ਵਿੱਦਿਆ ਤਾਂ ਸਿੱਖਾਂ ਨੂੰ ਮੁੱਢ ਤੋਂ ਹੀ ਆਉਣੇ ਚਾਹੀਦੇ ਹਨ। ਬੱਚਿਆਂ ਨੂੰ ਸ਼ਸਤਰ ਵਿੱਦਿਆ ਬਹੁਤ ਜ਼ਰੂਰੀ ਹੈ, ਪਰ ਲੇਕਿਨ ਅਸੀਂ ਤਾਂ ਹੋਰ ਹੀ ਖੇਡਾਂ ਵਿੱਚ ਪਾ ਦਿੰਦੇ ਹਾਂ ਬੱਚਿਆਂ ਨੂੰ। ਜੋ ਗੁਰੂ ਸਾਹਿਬ ਜੀ ਦੀ ਸਿੱਖੀ ਦੀ ਜੋ ਮਰਿਆਦਾ ਹੈ, ਉਹ ਸ਼ਸਤਰ ਵਿੱਦਿਆ ਜ਼ਰੂਰੀ ਹੈ। ਤਾਂ ਹੀ ਆਪਾਂ ਘਰ ਵਿੱਚ ਸ਼ਸਤਰ ਰੱਖ ਸਕਦੇ ਹਾਂ, ਬੱਚੇ ਸ਼ਸਤਰ ਰੱਖਣਗੇ ਜੇ ਆਪਾਂ ਸ਼ਸਤਰ ਵਿੱਦਿਆ ਨੂੰ ਜਾਣਦੇ ਹੋਈਏ। ਪਰ ਅਸੀਂ ਸ਼ਸਤਰ ਵਿੱਦਿਆ ਨੂੰ ਕਿੱਥੇ ਜਾਣਦੇ ਹਾਂ ਔਰ ਸ਼ਸਤਰਾਂ ਨੂੰ ਅਸੀਂ ਕੀ ਜਾਣਦੇ ਹਾਂ? ਅੱਜ ਕੱਲ੍ਹ ਤਾਂ ਕਿਰਪਾਨ ਨੂੰ ਵੀ ਬੱਚੇ ਛੁਰੀ ਦੱਸਦੇ ਨੇ, ਇਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਕਿਰਪਾਨ ਕੀ ਹੈ। ਤਲਵਾਰ ਨੂੰ ਹੋਰ ਹੀ ਕੁਛ ਦੱਸਦੇ ਨੇ। ਬਾਕੀ ਆਨੰਦ ਕਾਰਜਾਂ ਵੇਲੇ ਮੈਂ ਦੇਖਦਾ ਹੁੰਨਾ, ਆਪਣੇ ਸਿੱਖਾਂ ਦੇ ਬੱਚਿਆਂ ਨੂੰ ਤਾਂ ਗੁਰੂ ਦੇ ਪਿਆਰਿਓ ਤਲਵਾਰ ਫੜਨੀ ਵੀ ਨਹੀਂ ਆਉਂਦੀ ਵੀ ਕਿਵੇਂ ਤਲਵਾਰ ਫੜੀਦੀ ਹੈ, ਹੋਰ ਹੀ ਉਲਟ ਪੁਲਟ ਫੜੀ ਜਾਣਗੇ, ਕਿਉਂਕਿ ਇਹਨਾਂ ਨੂੰ ਵਿਚਾਰਿਆਂ ਨੂੰ ਦੱਸਣ ਵਾਲਾ ਕੋਈ ਨਹੀਂ। ਇਹਨਾਂ ਦੀ ਗਲਤੀ ਕੋਈ ਨਹੀਂ, ਗਲਤੀ ਸਾਡੇ ਵਰਗਿਆਂ ਦੀ ਹੈ ਜਿਨ੍ਹਾਂ ਨੇ ਦੱਸਿਆ ਹੀ ਨਹੀਂ। ਫਿਰ ਦੱਸੀਦਾ ਭਾਈ ਤਲਵਾਰ ਨੂੰ ਐਂ ਫੜੀਦਾ ਗਾ। ਫਿਰ ਆਨੰਦ ਕਾਰਜ ਕਰਾਉਣ ਵੇਲੇ ਤਲਵਾਰ ਪੈਰਾਂ ਤੇ ਰੱਖ ਦੇਣਗੇ। ਇਹ ਕਿੱਡੀ ਵੱਡੀ ਗਲਤੀ ਹੈ। ਗੁਰੂ ਸਾਹਿਬ ਜੀ ਦਾ ਸ਼ਸਤਰ ਹੈ, ਤੁਸੀਂ ਲੈ ਕੇ ਆਏ ਹੋ, ਪਰ ਉਹਨੂੰ ਪੈਰਾਂ ਤੇ ਰੱਖ ਦੇਣਗੇ। ਤਾਂ ਜਿਹੜਾ ਸਿਹਰਾ ਜਾਂ ਕਲਗੀ ਹੈ ਉਹ ਤਾਂ ਰੱਖਣਗੇ ਉੱਤੇ, ਉਹ ਤਾਂ ਰੱਖਣਗੇ ਉੱਤੇ, ਉਹਦੀ ਕੋਈ ਇੰਨੀ ਮਰਿਆਦਾ ਨਹੀਂ ਹੈ। ਉਹ ਤਾਂ ਰੱਖਣਗੇ ਉੱਤੇ, ਜਿਹਦੀ ਮਰਿਆਦਾ ਹੈ ਗੁਰੂ ਘਰ ਦੇ ਵਿੱਚ ਉਹਨੂੰ ਪੈਰਾਂ ਤੇ ਰੱਖਣਗੇ, ਕਿਉਂਕਿ ਪਤਾ ਨਹੀਂ। ਅਗਰ ਆਨੰਦ ਕਾਰਜ ਵੇਲੇ ਸ੍ਰੀ ਸਾਹਿਬ ਨਾਲ ਹੋਣਾ ਜ਼ਰੂਰੀ ਹੈ, ਪਰ ਉਹ ਰੱਖ ਦੇਣਗੇ, ਜਦੋਂ ਪੱਲਾ ਫੜ ਲਿਆ ਬਸ ਫਿਰ ਸ੍ਰੀ ਸਾਹਿਬ ਛੱਡ ਕੇ ਭੱਜ ਜਾਂਦੇ ਨੇ। ਇਸ ਲਈ ਨਾਲ ਦੇ ਨਾਲ ਪੱਲੇ ਦੇ ਨਾਲ ਦੇ ਨਾਲ ਸ੍ਰੀ ਸਾਹਿਬ ਜ਼ਰੂਰੀ ਹੈ। ਇਹ ਮੈਂ ਛੱਡ ਨਹੀਂ ਸਕਦਾ, ਸਾਰੀ ਦੁਨੀਆ ਮੈਂ ਛੱਡ ਸਕਦਾ ਹਾਂ, ਪਰ ਮੈਂ ਇਹ ਸ਼ਸਤਰ ਨਹੀਂ ਛੱਡ ਸਕਦਾ, ਕਿਉਂਕਿ ਮੇਰੀ ਇਹ ਵਿਰਾਸਤ ਹੈ, ਇਹ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਹੈ। ਗੁਰੂ ਦੇ ਪਿਆਰਿਓ, ਔਰ ਬਾਬਾ ਜੀਵਨ ਸਿੰਘ ਜੀ ਬੜੇ ਮਹਾਨ ਸ਼ਖਸੀਅਤ ਹੋਏ। ਹੱਥਾਂ ਨਾਲ ਗੁਰੂ ਦੇ ਪਿਆਰੇ ਤਲਵਾਰ ਘੁਮਾ ਕੇ ਜੌਹਰ ਵਿਖਾਉਣ ਵਿੱਚ ਕਮਾਲ ਕਰਦੇ ਸਨ ਸ਼ਸਤਰ ਵਿੱਦਿਆ ਦੇ ਵਿੱਚ। ਗੁਰੂ ਸਾਹਿਬ ਦੁਆਰਾ ਲੜਾਈਆਂ ਕਈ ਜੰਗਾਂ ਦੇ ਵਿੱਚ ਭਾਈ ਜੀਵਨ ਸਿੰਘ ਜੀ ਨੇ ਆਪਣੇ ਬਹਾਦਰੀ ਦੇ ਜੌਹਰ ਵਿਖਾਏ। ਜਿੱਥੇ ਜਿੱਥੇ ਜੰਗਾਂ ਦੇ ਵਿੱਚ ਜੰਗ ਹੋਏ ਨੇ, ਕਈ ਜੰਗਾਂ ਦੇ ਵਿੱਚ ਲੜੇ। ਭਾਈ ਜੀਵਨ ਸਿੰਘ ਜੀ ਨੇ ਆਪਣੇ ਬਹਾਦਰੀ ਜੌਹਰ ਵਿਖਾਏ। ਜਦੋਂ ਗੁਰੂ ਸਾਹਿਬ ਜੀ ਦੁਆਰਾ ਪਰਿਵਾਰ ਦੇ ਸਿੱਖਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਛੱਡਿਆ ਤਾਂ ਭਾਈ ਜੀਵਨ ਸਿੰਘ ਜੀ ਵੀ ਨਾਲ ਸਨ ਉਸ ਵਕਤ। ਪਿੱਛੋਂ ਦੁਸ਼ਮਣਾਂ ਫੌਜਾਂ ਨੇ ਇਸ ਕਾਫਲੇ ਤੇ ਹਮਲਾ ਕਰ ਦਿੱਤਾ। ਸਰਸਾ ਕੰਢੇ ਸਾਹੀ ਟਿੱਬੀ ਦੇ ਲੜੇ ਭਾਈ ਜੀਵਨ ਸਿੰਘ ਜੀ ਖੂਬ ਲੜੇ, ਦੁਸ਼ਮਣਾਂ ਦੇ ਨਾਲ ਖੁਦ ਮੁਕਾਬਲਾ ਕੀਤਾ। ਯੁੱਧ ਵਿੱਚ ਗੁਰੂ ਹੁਕਮ ਅਨੁਸਾਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਨਾਲ ਭਾਈ ਉਦੇ ਸਿੰਘ ਤੇ ਭਾਈ ਜੀਵਨ ਸਿੰਘ ਜੀ ਨੇ ਜਥੇ ਦੀ ਕਮਾਨ ਸੰਭਾਲੀ ਤੇ ਮੁਗਲ ਫੌਜਾਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ। ਸਾਹਿਬਜ਼ਾਦਿਆਂ ਨੂੰ ਹੋਰ ਸਿੰਘਾਂ ਨੂੰ ਆਖਿਆ, ਤੁਸੀਂ ਅੱਗੇ ਚਲੇ ਜਾਓ, ਅਸੀਂ ਇਹਨਾਂ ਦਾ ਮੁਕਾਬਲਾ ਕਰਾਂਗੇ। ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਮੁਗਲ ਫੌਜਾਂ ਨੂੰ। ਉਹਨਾਂ ਨੂੰ ਰੋਕ ਕੇ ਰੱਖਿਆ ਜਿੰਨਾ ਚਿਰ ਸਰਸਾ ਨਦੀ ਲੰਘੇ ਨਹੀਂ। ਸਰਸਾ ਦੇ ਪਾਰ ਖੂਬ ਲੜਾਈ ਕਰਦੇ ਰਹੇ ਯੁੱਧ ਦੇ ਵਿੱਚ, ਮੈਦਾਨ ਦੇ ਵਿੱਚ। ਇਸ ਯੁੱਧ ਵਿੱਚ ਭਾਈ ਉਦੇ ਸਿੰਘ, ਭਾਈ ਜੀਵਨ ਸਿੰਘ ਜੀ ਦੁਸ਼ਮਣ ਫੌਜਾਂ ਦੇ ਮੌਤ ਦੇ ਘਾਟ ਉਤਾਰਦੇ ਹੋਏ ਸ਼ਹਾਦਤ ਪ੍ਰਾਪਤ ਕਰ ਗਏ। ਬਾਬਾ ਜੀਵਨ ਸਿੰਘ ਜੀ ਵੀ ਤੇ ਭਾਈ ਉਦੇ ਸਿੰਘ ਜੀ। ਇਸ ਜੰਗ ਵਿੱਚ ਭਾਈ ਜੀਵਨ ਸਿੰਘ ਜੀ ਦੀ ਬਹਾਦਰੀ ਦਾ ਵਰਣਨ ਗੁਰੂ ਕੀਆਂ ਸਾਖੀਆਂ ਵਿੱਚ ਕਈ ਥਾਵਾਂ ਦੇ ਵਿੱਚ ਮਿਲਦੇ ਹਨ। ਗੁਰੂ ਕਾ ਖਾਲਸਾ ਸਰਸਾ ਨਦੀ में कोटला निहंग खां के जाने के बाद पीछे नदी के तट पर महाप्रबल युद्ध की हुआ। ਇਸ ਤਰ੍ਹਾਂ ਵੀ ਇਤਿਹਾਸ ਦੇ ਵਿੱਚ ਮਿਲਦਾ ਹੈ। ਜੀਵਨ ਸਿੰਘ ਕੇ ਤੀਰਾਂ ਕੇ ਏਕ ਦਫਾ ਕਾਲੀ ਬੋਲੀ ਹਨੇਰੀ ਆਏ ਲਈ, ਭਾਵ ਕਿ ਐਸੀ ਕਾਲੀ ਬੋਲੀ ਹਨੇਰੀ ਸੀ ਉਸ ਦੇ ਦਿਨ ਦੇ ਰਾਤ। ਖੂਬ ਜੂਝਦੇ ਰਹੇ ਬਾਬਾ ਜੀਵਨ ਸਿੰਘ ਜੀ। ਸਾਰੇ ਸਿੰਘ ਆਹਮੋ ਸਾਹਮਣੇ ਤੁਰਕ ਫੌਜਾਂ ਦੇ ਨਾਲ ਲੜਦੇ ਰਹੇ ਗੁਰੂ ਦੇ ਪਿਆਰਿਓ। ਔਰ ਉਹਨਾਂ ਨੇ ਫੌਜ ਕੋਈ ਛੋਟੀ ਮੋਟੀ ਗੱਲ ਨਹੀਂ ਸੀ, ਇਹ ਦੋ ਸਿੰਘ ਸਨ, ਭਾਈ ਉਦੇ ਸਿੰਘ, ਭਾਈ ਜੀਵਨ ਸਿੰਘ ਜੀ, ਦੋਨੋਂ ਸਿੰਘ ਸਨ ਔਰ ਫੌਜ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਸੀ।
ਉਧਰ ਦੁਸ਼ਮਣਾਂ ਨੂੰ ਪਤਾ ਲੱਗਿਆ ਕਿ ਇਹਨਾਂ ਦੀ ਗਿਣਤੀ ਘੱਟ ਹੈ। ਇਹਨਾਂ ਨੇ ਇੱਕਦਮ ਹਮਲਾ ਕਰ ਦਿੱਤਾ। ਜਦ ਇੱਕਦਮ ਹਮਲਾ ਹੋਇਆ ਤਾਂ ਉਸ ਯੁੱਧ ਦੇ ਵਿੱਚ ਖੂਬ ਲੜਾਈ ਕਰਕੇ ਬਾਬਾ ਜੀਵਨ ਸਿੰਘ ਜੀ ਗੁਰੂ ਦੇ ਪਿਆਰੇ ਨਤਮਸਤਕ ਗੁਰੂ ਦੇ ਚਰਨਾਂ ਦੇ ਵਿੱਚ ਜਦੋਂ ਆਗਿਆ ਦੇ ਅਨੁਸਾਰ ਗੁਰੂ ਚਰਨਾਂ ਦੇ ਵਿੱਚ ਉਹਨਾਂ ਨੇ ਆਪਣਾ ਸਰੀਰ ਛੱਡ ਦਿੱਤਾ। ਨਤਮਸਤਕ ਮੇ ਟੇਕ ਗੋਲੀ ਲੱਗੀ, ਭਾਵ ਮੱਥੇ ਤੇ ਕਹਿੰਦੇ ਵੀ ਵਾਰ ਹੋਇਆ ਜਦੋਂ ਗੁਰੂ ਦੇ ਪਿਆਰਿਓ, ਜਦੋਂ ਦੁਸ਼ਮਣਾਂ ਨੇ ਗੋਲੀ ਚਲਾਈ ਮੱਥੇ ਤੇ ਆ ਲੱਗੀ, ਘੋੜੇ ਤੇ ਸਵਾਰ ਸਨ ਬਾਬਾ ਜੀਵਨ ਸਿੰਘ ਜੀ। ਉਸ ਵਕਤ ਕਹਿੰਦੇ ਵੀ ਗੁਰੂ ਕੇ ਖਾਲਸੇ ਨੇ ਫਤਿਹ ਬੁਲਾ ਕਰ ਪ੍ਰਾਣ ਤਿਆਗ ਦੀਏ। ਗੁਰੂ ਕੇ ਖਾਲਸਾ ਲਿਖਿਆ ਹੈ ਇਤਿਹਾਸ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਨੂੰ। ਕੁਝ ਵਿਦਵਾਨ ਬਾਬਾ ਜੀਵਨ ਸਿੰਘ ਦੀ ਸ਼ਹੀਦੀ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਵੀ ਮੰਨਦੇ ਹਨ, ਪਰ ਪੁਰਾਤਨ ਇਤਿਹਾਸ ਸਰੋਤਾਂ ਅਨੁਸਾਰ ਇਹਨਾਂ ਦੀ ਸ਼ਹਾਦਤ ਸਰਸਾ ਕੰਢੇ ਮੰਨੀ ਗਈ ਹੈ, ਜੋ ਪੁਰਾਤਨ ਇਤਿਹਾਸ ਮੁਤਾਬਕ ਲਿਖਿਆ ਮਿਲਦਾ ਹੈ ਕਿ ਸਰਸਾ ਦੇ ਕੰਢੇ ਜਦੋਂ ਗੁਰੂ ਸਾਹਿਬ ਜੀ ਦੇ ਪਰਿਵਾਰ ਵਿਛੜ ਗਏ, ਉਸ ਵਕਤ ਪਰਿਵਾਰਾਂ ਨੂੰ ਅੱਗੇ ਲੰਘਾ ਕੇ ਆਪ ਕਮਾਨ ਸਾਂਭ ਕੇ ਬਹਿ ਗਏ ਸਨ ਕਿ ਤੁਸੀਂ ਅਗਾਂਹ ਨੂੰ ਚਲੇ ਜਾਓ ਸਿੰਘੋ, ਅਸੀਂ ਕਮਾਨ ਸੰਭਾਲਾਂਗੇ, ਸਾਡੀ ਜਾਨ ਦੀ ਪਰਵਾਹ ਨਾ ਕਰੋ। ਸਿੰਘਾਂ ਨੇ ਆਖਿਆ ਤੁਸੀਂ ਥੋੜੇ ਜਾਣੇ ਹੋ, ਕਹਿੰਦੇ ਗੁਰੂ ਸਾਹਿਬ ਦੀ ਕਲਾ ਆਪ ਵਰਤੇਗੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੀ ਕਲਾ ਵਰਤਾਉਣਗੇ, ਅਸੀਂ ਥੋੜੇ ਨਹੀਂ ਹਾਂ, ਇੰਜ ਜਾਣੋ ਵੀ ਅਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਾਂ। ਇਸੇ ਤਰ੍ਹਾਂ ਸਰਸਾ ਦੇ ਨਦੀ ਪਾਰ ਕਰ ਗੁਰੂ ਸਾਹਿਬ ਜੀ ਕਿਤੇ ਅਲੱਗ ਹੋ ਗਏ, ਮਾਤਾ ਜੀ ਅਲੱਗ ਹੋ ਗਏ, ਸਾਹਿਬਜ਼ਾਦੇ ਅਲੱਗ ਹੋ ਗਏ, ਗੁਰੂ ਕੇ ਸਿੰਘ ਸਭ ਅੱਡੋ ਅੱਡ ਹੋ ਗਏ ਸਭ ਕਿਤੇ। ਤਾਂ ਦੂਜੇ ਪਾਸੇ ਸਰਸਾ ਦੇ ਕੰਢੇ ਬਾਬਾ ਜੀਵਨ ਸਿੰਘ ਜੀ ਖੂਬ ਜੂਝ ਕਰਕੇ ਸ਼ਹੀਦੀ ਪ੍ਰਾਪਤ ਕਰ ਗਏ। ਭਾਈ ਜੀਵਨ ਸਿੰਘ ਜੀ ਆਪਣੇ ਅੰਤਿਮ ਸਵਾਸਾਂ ਤੱਕ ਸਿੱਖੀ ਨੂੰ ਕਮਾਇਆ, ਭਾਵ ਸਿੱਖੀ ਤੋਂ ਮੁਨਕਰ ਨਹੀਂ ਹੋਏ। ਇਸ ਤਰ੍ਹਾਂ ਭਾਈ ਜੀਵਨ ਸਿੰਘ ਜੀ ਆਪਣੇ ਗੁਰੂ ਨਾਨਕ ਮਹਾਰਾਜ ਦੇ ਘਰ ਦੀ ਸਿੱਖੀ ਨੂੰ ਕਾਇਮ ਰੱਖਿਆ ਉਹਨਾਂ ਨੇ। ਗੁਰੂ ਹੁਕਮ ਅਨੁਸਾਰ ਦੀਨ ਧਰਮ ਲਈ ਮੈਦਾਨੇ ਜੰਗ ਦੇ ਵਿੱਚ ਜੂਝਦੇ ਹੋਏ ਸ਼ਹਾਦਤ ਪ੍ਰਾਪਤ ਕੀਤੀ ਉਹਨਾਂ ਨੇ।
ਹੁਣ ਉਹਨਾਂ ਮਹਾਨ ਸ਼ਹੀਦਾਂ ਦੇ ਗੁਰੂ ਦੇ ਪਿਆਰਿਓ ਜੀਵਨ ਬਾਰੇ ਆਪ ਜੀ ਨੇ ਸਰਵਣ ਕੀਤੇ ਹਨ। ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਿੰਘ ਇਸ ਤਰ੍ਹਾਂ ਗੁਰੂ ਦੇ ਚਰਨਾਂ ਦੇ ਵਿੱਚ ਰਹਿ ਕਰਕੇ ਔਰ ਸੇਵਾ ਨਿਭਾ ਕੇ ਸ਼ਹਾਦਤ ਦਿੰਦੇ ਰਹੇ ਹਨ। ਇਸੇ ਤਰ੍ਹਾਂ ਗੁਰੂ ਦੇ ਪਿਆਰਿਓ ਭਾਈ ਸਤੀ ਦਾਸ ਜੀ ਹੋਏ। ਭਾਈ ਸਤੀ ਦਾਸ ਜੀ ਗੁਰੂ ਦੇ ਚਰਨਾਂ ਵਿੱਚ ਰਹਿਣ ਵਾਲੇ, ਗੁਰੂ ਤੇਗ ਬਹਾਦਰ ਮਹਾਰਾਜ ਦੇ ਹਜ਼ੂਰੀ ਦੇ ਸਿੰਘ ਸਨ ਇਹ ਭਾਈ ਮਤੀ ਦਾਸ ਜੀ ਗੁਰੂ ਕੇ ਸਿੱਖ। ਗੁਰੂ ਦੀਆਂ ਸਾਖੀਆਂ ਅਨੁਸਾਰ ਭਾਈ ਹੀਰਾ ਮੱਲ ਦੇ ਪੁੱਤਰ ਅਤੇ ਭਾਈ ਮਤੀ ਦਾਸ ਦੇ ਭਰਾ ਸਨ। ਮਤੀ ਦਾਸ ਸਤੀ ਦਾਸ ਬੇਟੇ ਹੀਰਾ ਮੱਲ ਕੇ ਭਾਈ ਸਤੀ ਦਾਸ ਜੀ, ਭਾਈ ਪਰਾਗਾ ਜੀ ਤੇ ਘਰਾਣੇ ਵਿੱਚੋਂ ਸਨ, ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਯੋਧੇ ਸਿੰਘ ਸਨ ਇਹ ਗੁਰੂ ਦੇ ਪਿਆਰਿਓ। ਇਹਨਾਂ ਯੋਧਿਆਂ ਨੇ ਮਹਾਨ ਕੁਰਬਾਨੀਆਂ ਕੀਤੀਆਂ ਸਨ। ਭਾਈ ਪਰਾਗਾ ਜੀ ਦਾ ਪੁੱਤਰ ਦਵਾਰਕਾ, ਦਵਾਰਕਾ ਦਾਸ, ਦਵਾਰਕਾ ਦਾਸ ਦਾ ਪੁੱਤਰ ਦਰਗਾਹ ਮੱਲ ਤੇ ਹੀਰਾ ਮੱਲ ਜੀ ਸਨ। ਭਾਈ ਦਰਗਾਹ ਮੱਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀਵਨ ਦੀਵਾਨ ਰਿਹਾ ਸੀ। ਇਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰਿਆਈ ਦੀ ਰਸਮ ਸਮੇਂ ਬਟਾਲੇ ਆ ਗਏ ਸਨ। ਗੁਰਿਆਈ ਦੀ ਰਸਮ ਹੋਣ ਉਪਰੰਤ ਭਾਈ ਦਰਗਾਹ ਮੱਲ ਨੇ ਬਜ਼ੁਰਗ ਹੋਣ ਦੇ ਨਾਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੂੰ ਬੇਨਤੀ ਕਰਕੇ ਆਪਣੇ ਦੋਵੇਂ ਭਤੀਜਿਆਂ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਨੂੰ ਦੀਵਾਨ ਦੀ ਪਦਵੀ ਦਾ ਕਾਰੋਬਾਰ ਸੌਂਪਿਆ ਇਹਨਾਂ ਨੇ। ਫਿਰ ਭਾਵ ਕਿ ਸਾਰਾ ਲੇਖਾ ਜੋਖਾ ਇਹ ਕਰਦੇ ਸਨ ਗੁਰੂ ਘਰ ਦੇ, ਜਿਵੇਂ ਆਪਾਂ ਖਜ਼ਾਨਚੀ ਕਹਿ ਲਈਏ। ਤਾਂ ਉਸ ਵਕਤ ਸਾਰੇ ਬਾਹਰੋਂ ਗੁਰੂ ਘਰ ਦਾ ਸਾਰਾ ਮਤਲਬ ਲੇਖਾ ਜੋਖਾ ਸਾਂਭਦੇ ਸਨ। ਭਾਈ ਮਤੀ ਦਾਸ ਜੀ ਤਨੋਂ ਮਨੋਂ ਗੁਰੂ ਘਰ ਦੀ ਸੇਵਾ ਨੂੰ ਸਮਰਪਿਤ ਸਨ। ਇਹ ਹਮੇਸ਼ਾ ਗੁਰੂ ਸਾਹਿਬ ਜੀ ਦੇ ਨਾਲ ਹੀ ਸੇਵਾ ਵਿੱਚ ਹਾਜ਼ਰ ਰਹਿੰਦੇ ਸਨ। ਇਤਿਹਾਸ ਵੀ ਲਿਖਦੇ ਸਨ ਗੁਰੂ ਦੇ ਪਿਆਰਿਓ। ਭਟ ਬਹੀ ਮੁਲਤਾਨੀ ਸਿੱਧੀ ਅਨੁਸਾਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਮਹਿਲ ਨਾਮਾ ਕੋ ਨੂਰ ਮੁਰਸ਼ਦ ਖਾਨ ਮਿਰਜ਼ਾ ਚੌਂਕੀ ਰੋਪੜ ਵਾਲੇ ਨੇ ਸਾਲ 1700 ਬਤੀਤ ਪਰਵਸ਼ਟੀਏ 12 ਕੇ ਦੇਹੋਂ ਗਾਮ ਮਲਕਪੁਰ ਰੰਗੜਾ, ਇਸ ਤਰ੍ਹਾਂ ਵੀ ਲਿਖਿਆ ਹੈ ਗੁਰੂ ਦੇ ਪਿਆਰਿਓ। ਇਸੇ ਤਰ੍ਹਾਂ ਫਿਰ ਬਾਅਦ 'ਚ ਕਹਿੰਦੇ ਵੀ ਪਰਗਣਾ ਘਨਾਉਣਾ ਸੇ ਪਕੜ ਕੇ ਕਹਿੰਦੇ ਸਰਹੰਦ ਮੈਂ ਪਹੁੰਚਾਇਆ। ਗਿਆਨੋ ਦੀਵਾਨ ਮਤੀ ਦਾਸ ਸਤੀ ਦਾਸ ਬੇਟਾ ਹੀਰਾ ਮਲ ਛਿਬਰ ਬਲੌਦ ਕਾ ਪਕੜਾ ਆਇਆ। 4 ਮਾਸ ਬਸੇ ਪਠਾਣਾ ਬੰਦੀ ਖਾਨੇ ਬੰਦ ਰਹੇ। ਇਹ ਕਿਉਂਕਿ ਗੁਰੂ ਦੇ ਪਿਆਰਿਓ ਇਤਿਹਾਸ ਦੇ ਵਿੱਚ ਐਸਾ ਵੀ ਲਿਖਿਆ ਹੈ, ਸ਼ਾਹੀ ਕਾਜੀ ਕੇ ਪ੍ਰਥਮੇ ਇਨ ਤੀਨ ਸਿੱਖੋਂ ਕੇ ਫਤਵਾ ਦਿਆ। ਇਹਨਾਂ ਤਿੰਨਾਂ ਨੂੰ ਫਿਰ ਇਹ ਤਿੰਨੋਂ ਇਸ ਕੇ ਸਾਥੀ, ਭਾਵ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਤਿੰਨੋਂ ਸਾਥੀ ਹਨ। ਸ਼ਾਹੀ ਕਾਜੀ ਨੇ ਕਹਿੰਦੇ ਵੀ ਫਤਵਾ ਸੁਣਾ ਦਿੱਤਾ ਕਿ ਕਹਿੰਦੇ ਵੀ ਇਹ ਤਿੰਨੋਂ ਜਿਹੜੇ ਹਨ ਗੁਰੂ ਦੇ ਸਾਥੀ ਹਨ, ਗੁਰੂ ਦੇ ਨਾਲ ਰਹਿੰਦੇ ਹਨ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਹਮੇਸ਼ਾ ਨਾਲ ਰਿਹਾ ਕਰਦੇ ਸਨ। ਜਿੱਧਰ ਵੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜਾਣਾ, ਨਾਲ ਹੀ ਜਾਣਾ। ਕਹਿੰਦੇ ਵੀ ਅਵਲ ਦਿਆਲ ਦਾਸ ਕੋ ਏਕ ਰਿਜਤੇ ਦੇਗੇ ਮੈਂ ਬੰਦ ਕਰਕੇ ਮਾਰਾ। ਕਹਿੰਦੇ ਵੀ ਦਿਆਲ ਦਾਸ ਜੀ ਨੂੰ, ਭਾਈ ਦਿਆਲ ਦਾਸ ਜੀ ਨੂੰ ਦੇਗੇ ਨੂੰ ਉਬਾਲਿਆ ਗਿਆ, ਪਾਣੀ ਉਬਾਲਿਆ ਗਿਆ ਤੇ ਉਸ ਦੇ ਵਿੱਚ ਕਹਿੰਦੇ ਵੀ ਇਸ ਕੇ ਕਹਿੰਦੇ ਵੀ ਬਾਤ ਮਤੀ ਦਾਸ ਕੋ ਆਰੋ ਗੈਲ ਚੀਰਾ ਗਿਆ। ਇਸ ਤਰ੍ਹਾਂ ਵੀ ਲਿਖਿਆ ਹੈ, ਆਰੇ ਨਾਲ ਕਹਿੰਦੇ ਵੀ ਭਾਈ ਮਤੀ ਦਾਸ ਜੀ ਨੂੰ ਚੀਰਿਆ ਗਿਆ। ਕਹਿਣਾ ਹੀ ਸੌਖਾ ਹੈ, ਆਰਿਆਂ ਨਾਲ ਚਿਰਾਉਣਾ ਬੜਾ ਔਖਾ ਹੈ। ਪਹਿਲੇ ਤਾਂ ਗੁਰੂ ਦੇ ਪਿਆਰੋ ਲੱਕੜਾਂ ਦੇ ਸਥੀਰਾਂ ਦੇ ਨਾਲ ਬੰਨਿਆ ਗਿਆ, ਦੋਨੇ ਪਾਸੇ ਦੋਨੋਂ ਹੱਥਾਂ ਨੂੰ ਪੈਰਾਂ ਨੂੰ ਬੰਨਿਆ ਗਿਆ। ਦੇਖੋ ਸਮਾਂ ਕਿਹੋ ਜਿਹਾ ਹੋਣਾ ਹੈ। ਅੱਜ ਅਸੀਂ ਕਹਿ ਦਿੰਦੇ ਹਾਂ ਨਾ ਅਰਦਾਸ ਦੇ ਵਿੱਚ ਆਰਿਆਂ ਨਾਲ ਚਿਰੇ ਗਏ ਤੇ ਉਹ ਤਸਵੀਰ ਸਾਹਮਣੇ ਆ ਜਾਂਦੀ ਹੈ। ਮਹਾਰਾਜ ਉਹ ਤਸਵੀਰ ਕਿਹੋ ਜਿਹੀ ਹੋਣੀ ਆ, ਉਹ ਫਿਲਮ ਜਿਹੜੀ ਆ ਉਹ ਸਾਹਮਣੇ ਅੱਖਾਂ ਤੇ ਆ ਜਾਂਦੀ ਆ। ਕਹਿੰਦੇ ਆ ਨਾ ਆਪਾਂ ਬੰਦ ਬੰਦ ਕਟਾਏ ਗਏ, ਮਹਾਰਾਜ ਉਹ ਕਟਾਉਣੇ ਕਿਤੇ ਸੌਖੀ ਗੱਲ ਸੀ? ਆਰਿਆਂ ਨਾਲ ਚਿਰੇ ਗਏ, ਬੰਦ ਬੰਦ ਕਟਾਏ ਗਏ, ਖੋਪੜ ਲਹਾਏ ਗਏ, ਕੋਈ ਛੋਟੀ ਮੋਟੀ ਗੱਲ ਸੀ? ਉਬਲਦੇ ਦੇਗਾਂ ਦੇ ਵਿੱਚ ਉਬਾਲੇ ਗਏ, ਕੋਈ ਛੋਟੀ ਮੋਟੀ ਗੱਲ ਸੀ? ਉਹਨਾਂ ਸਿੰਘਾਂ ਦੀ ਕੁਰਬਾਨੀ। ਇਹ ਗੁਰੂ ਦੇ ਪਿਆਰੇ ਬਹੁਤ ਔਖਾ ਸਮਾਂ ਸੀ, ਪਰ ਗੁਰੂ ਦੇ ਪਿਆਰਿਆਂ ਨੇ ਗੁਰੂ ਦੇ ਨਾਲ ਰਹਿ ਕੇ ਇਹ ਸ਼ਹੀਦੀ ਪ੍ਰਾਪਤ ਕਰ ਗਏ, ਪਰ ਸਿੱਖੀ ਦੀ ਦਾਗ ਨਹੀਂ ਲੱਗਣ ਦਿੱਤੀ। ਸਿੱਖੀ ਨੂੰ ਭੋਰਾ ਵੀ ਦਾਗ ਨਹੀਂ ਲੱਗਣ ਦਿੱਤੀ ਉਹਨਾਂ ਨੇ। ਆਪਣੇ ਵਰਗੇ ਥੋੜੇ ਨੇ, ਥੋੜੇ ਜਿਹੇ ਪੈਸੇ ਖਾਤਰ, ਥੋੜੇ ਜਿਹੇ ਦੁੱਖ ਖਾਤਰ, ਥੋੜੇ ਜਿਹੇ ਸੁੱਖ ਖਾਤਰ ਥਾਂ ਥਾਂ ਤੇ ਅਸੀਂ ਧੱਕੇ ਖਾਂਦੇ ਫਿਰੀਏ, ਸਿੱਖੀ ਨੂੰ ਦਾਗ ਲਾਉਂਦੇ ਫਿਰੀਏ। ਕਿਰਪਾਨਾਂ ਵਾਲੇ ਵੀ ਫਿਰਦੇ ਨੇ, ਦੂਜੇ ਵੀ ਫਿਰਦੇ ਨੇ। ਮੈਂ ਦੋਨਾਂ ਨੂੰ ਕਹਾਂਗਾ, ਦਾਗ ਲਾਉਂਦੇ ਫਿਰਦੇ ਹੋ, ਗੁਰੂ ਘਰ ਦੇ ਦੋਸ਼ੀ ਹੁੰਦੇ ਫਿਰਦੇ ਹੋ, ਗੁਰੂ ਦੀ ਸਿੱਖੀ ਦੀ ਬੇਅਦਬੀ ਕਰਦੇ ਫਿਰਦੇ ਹੋ, ਥਾਂ ਥਾਂ ਤੇ ਭੜਕਦੇ ਹੋ। ਇਹ ਤੁਹਾਡੇ ਕੁਲਾਂ ਤੱਕ ਦਾਗ ਲੱਗਣਗੇ। ਸਿੱਖੀ ਦੀ ਦਾਗ, ਸਿੱਖੀ ਦੀ ਬੇਅਦਬੀ ਤੁਹਾਡੇ ਕੁਲਾਂ ਤੱਕ ਲੱਗੇਗੀ। ਗੁਰੂ ਦੇ ਪਿਆਰਿਓ, ਅੱਜ ਜਿਹੜੀ ਤੁਸੀਂ ਗਲਤੀ ਕਰਦੇ ਹੋ, ਤੁਹਾਡੇ ਬੱਚੇ ਵੀ ਭੋਗਣਗੇ। ਕਿਉਂਕਿ ਉਹ ਕਿਉਂ ਭੋਗਣਗੇ? ਜਿਹੋ ਜਿਹੇ ਤੁਸੀਂ ਕਰਮ ਕਰਦੇ ਹੋ, ਬੱਚੇ ਵੀ ਕਰਮ ਕਰਦੇ ਨੇ। ਇਸ ਕਰਕੇ ਉਹਨਾਂ ਦਾ ਦੋਸ਼ ਤੁਹਾਡਾ ਹੈ। ਇਸੇ ਤਰ੍ਹਾਂ ਗੁਰੂ ਦੇ ਪਿਆਰਿਓ, ਜਿੰਦਾ ਜਲਾਦ ਨੇ ਜਿੰਦਾ ਗੁਰੂ ਦੇ ਪਿਆਰਿਓ ਦੇਗ ਦੇ ਵਿੱਚ ਉਬਾਲ ਦਿੱਤਾ। ਭਾਈ ਮਤੀ ਦਾਸ ਆਰਿਆਂ ਨਾਲ ਚਿਰੇ ਗਏ। ਗੁਰੂ ਦੇ ਪਿਆਰਿਓ, ਭਾਈ ਦਿਆਲ ਦਾਸ ਜੀ ਉਬਲਦੇ ਦੇਗਾਂ ਵਿੱਚ ਉਬਾਲੇ ਗਏ। ਸਤੀ ਦਾਸ ਜੀ ਰੂੰ ਦੇ ਲਪੇਟ ਲਿਆ, ਜਿਉਂਦਾ ਸਾੜਿਆ ਰੂੰ ਲਪੇਟ ਕੇ। ਇਹ ਕੋਈ ਛੋਟੀ ਮੋਟੀ ਗੱਲ ਸੀ? ਬੰਨ੍ਹ ਕੇ ਰੂੰ ਸਰੀਰ ਦੇ ਵਿੱਚ ਬੰਨ੍ਹਿਆ ਗਿਆ ਸਾਰਾ। ਫਿਰ ਉਤੋਂ ਕਹਿੰਦੇ ਵੀ ਇੱਥੇ ਤੱਕ ਤੇਲ ਵੀ ਪਾਇਆ ਗਿਆ। ਇਤਿਹਾਸ ਵਿੱਚ ਇਹ ਵੀ ਲਿਖਿਆ ਵੀ ਤੇਲ ਪਾਇਆ ਗਿਆ। ਇਸ ਤਰ੍ਹਾਂ ਮਚਾਏ ਨੇ, ਜਿਉਂਦਿਆਂ ਨੂੰ ਮਚਾਉਣਾ ਕੀਤਾ। ਇਹ ਕੋਈ ਇੱਕ ਵਾਰੀ ਨਹੀਂ ਮਚਾਇਆ ਗੁਰੂ ਦੇ ਪਿਆਰਿਓ, ਸਿੱਖਾਂ ਨੂੰ ਇਹਨਾਂ ਜਲਾਦਾਂ ਨੇ ਇੱਕ ਵਾਰੀ ਨਹੀਂ ਮਚਾਇਆ, ਬਹੁਤ ਵਾਰੀ ਮਚਾਏ ਨੇ ਇਹਨਾਂ ਨੇ। 1984 ਦੇ ਵਿੱਚ ਥੋੜਾ ਮਚਾਇਆ ਇਹਨਾਂ ਲੋਕਾਂ ਨੇ ਸਿੱਖਾਂ ਨੂੰ, ਥੋੜਾ ਮਰਵਾਇਆ ਇਹਨਾਂ ਨੇ, ਟਾਇਰ ਪਾ ਪਾ ਕੇ ਮਾਰੇ। ਇਹ ਵੀ ਜਲਾਦ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ, ਗੁਰੂ ਕੇ ਸਿੱਖਾਂ ਨੇ ਇਹਨਾਂ ਦੀ ਲਈ ਕੁਰਬਾਨੀਆਂ ਦਿੰਦੇ ਨੇ, ਇਹ ਸਾਡੇ ਤੇ ਟਾਇਰ ਪਾ ਪਾ ਮਚਾਉਂਦੇ ਨੇ, ਤੇਲ ਪਾ ਪਾ ਮਚਾਉਂਦੇ ਨੇ, ਸਾਡੀਆਂ ਧੀਆਂ ਭੈਣਾਂ ਦੇ ਬੇਪਤੀ ਕਰਦੇ ਨੇ। ਇਹਨਾਂ ਨੂੰ ਹੁਣ ਜਾਗ ਆਈ ਹੈ ਵੀ ਅਸੀਂ ਤਾਂ ਬਹੁਤ ਵੱਡਾ ਗੁਨਾਹ ਕਰ ਬੈਠੇ ਹਾਂ। ਗੁਰੂ ਦੇ ਪਿਆਰੇ, ਇੱਥੇ ਤੱਕ ਸਾਡੇ ਵਾਲੇ ਵੀ ਬੇਮੁਖ ਹੋ ਗਏ ਸਨ। ਸਾਡੇ ਜਿਹੜੇ ਸਿੱਖ ਨੇ ਇਹ ਵੀ ਮਹਾਪਾਪੀ ਹੋ ਗਏ ਸਨ। ਕਈ ਤਾਂ ਧਰਮੀ ਰਹੇ, ਮਰਨੇ ਮਰ ਜਾਵਾਂਗੇ ਪਰ ਸਿੱਖੀ ਨਹੀਂ ਛੱਡਾਂਗੇ। ਪਰ ਕਈਆਂ ਨੇ ਸਿੱਖੀ ਛੱਡ ਦਿੱਤੀ ਵੀ ਅਸੀਂ ਤਾਂ ਸਿੱਖ ਨਹੀਂ ਆ ਜੀ। ਕਈਆਂ ਨੇ ਸਿੱਖੀ ਛੱਡ ਦਿੱਤੀ ਉਸ ਵਕਤ। ਉਸ ਵਕਤ ਦੇ ਮਾਰ ਬਹੁਤ ਵੱਡਾ ਘਾਟਾ ਪਿਆ। ਪਹਿਲਾਂ ਵੀ ਘਾਟਾ ਪੈਂਦਾ ਆਇਆ ਸੀ, ਪਰ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਸਦਾ ਹੀ ਵਾਧਾ ਹੁੰਦਾ ਆਇਆ। ਇਸ ਘਰ ਨੂੰ ਕਦੀ ਘਾਟਾ ਨਹੀਂ ਪਿਆ। ਸਿੱਖੀ ਕਮਾਈ ਵਾਲੇ ਸਿੰਘ ਨੂੰ ਕਦੀ ਘਾਟਾ ਨਹੀਂ ਹੈ। ਸਿੱਖੀ ਨੂੰ ਕੋਈ ਖਤਮ ਨਹੀਂ ਕਰ ਸਕਦਾ, ਸਿੱਖੀ ਨੂੰ ਕੋਈ ਬਰਬਾਦ ਨਹੀਂ ਕਰ ਸਕਦਾ। ਕਿੰਨੇ ਹੀ ਬਰਬਾਦ ਕਰਨ ਵਾਲੇ ਆ ਜਾਣ, ਨਸ਼ਟ ਕਰਨ ਵਾਲੇ ਆ ਜਾਣ, ਪਰ ਇਹ ਸਿੱਖੀ ਇਹੋ ਜਿਹੀ ਹੈ, ਅੱਜ ਨਹੀਂ ਤੇ ਕੱਲ ਫਲ ਵੱਧ ਤੋਂ ਵੱਧ ਲੱਗਦੇ ਨੇ। ਗੁਰੂ ਨਾਨਕ ਸਾਹਿਬ ਜੀ ਦਾ ਬੂਟਾ ਲਾਇਆ ਏ, ਇਹ ਕਿਸੇ ਦਾ ਬੂਟਾ ਨਹੀਂ ਹੈ, ਅਕਾਲ ਪੁਰਖ ਦਾ ਖੁਦ ਦਾ ਬੂਟਾ ਲਾਇਆ ਸਿੱਖੀ ਦਾ। ਇਹ ਫਲ ਸਦਾ ਹੀ ਫਲਦੇ ਰਹਿਣਗੇ। ਇਹ ਕਿਸੇ ਆਮ ਬੰਦੇ ਦਾ ਬੂਟਾ ਨਹੀਂ ਲੱਗਿਆ ਹੋਇਆ ਸਿੱਖੀ ਦਾ, ਤੇ ਇਹਨੂੰ ਫਲ ਇੱਕ ਵਾਰੀ ਲੱਗ ਕੇ ਤਾਂ ਮੁੜ ਕੇ ਇਹ ਸੁੱਕ ਜਾਣਗੇ।
ਜਾਂ ਇਹ ਖਤਮ ਹੋ ਜਾਣਗੇ। ਕਈ ਵਾਰੀ ਫਲ ਖਤਮ ਹੋ ਗਏ, ਪਰ ਫਿਰ ਵੀ ਸਿੱਖੀ ਦਾ ਫਲ ਫਿਰ ਵੀ ਉਸੇ ਤਰ੍ਹਾਂ ਪ੍ਰਫੁੱਲਤ ਹੈ, ਉਸੇ ਤਰ੍ਹਾਂ ਸੇਵਾ ਕਰਦੀ ਹੈ, ਉਸੇ ਤਰ੍ਹਾਂ ਕੁਰਬਾਨੀਆਂ ਦਿੰਦੀ ਹੈ। ਕੁਰਬਾਨੀਆਂ ਅੱਜ ਕੋਈ ਨਹੀਂ ਦੇਣ ਵਾਲੇ ਨਹੀਂ ਹਨ, ਬਹੁਤ ਕੁਰਬਾਨੀਆਂ ਦੇ ਰਹੇ ਨੇ। ਗੁਰੂ ਦੇ ਪਿਆਰੇ, ਜੋ ਕੁਛ ਹੋ ਰਿਹਾ ਹੈ ਸੰਸਾਰ ਦੇ ਵਿੱਚ, ਇਸੇ ਤਰ੍ਹਾਂ ਗੁਰੂ ਦੇ ਪਿਆਰਿਓ, ਜਲਾਦਾਂ ਨੇ ਇਨ ਤੀਨ ਸਿੱਖੋਂ ਕੀ ਸ਼ਹਾਦਤ ਗੁਰੂ ਸਾਹਿਬ ਜੀ ਦੇ ਆਹਮਣੋ ਸਾਹਮਣੇ ਕਰ ਦਿੱਤੀ। ਗੁਰੂ ਦੇ ਪਿਆਰੇ, ਗੁਰੂ ਸਾਹਿਬ ਜੀ ਨੂੰ ਡੁਲਾਉਣ ਦੇ ਲਈ, ਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਰਤੀ ਭਰ ਵੀ ਨਹੀਂ ਡੋਲੇ। ਇੱਥੇ ਤੱਕ ਅੱਜ ਦੇ ਵਿਚਾਰ ਆਪ ਜੀ ਨੂੰ ਸਰਵਣ ਕਰਾਏ ਹਨ।